ਅਸਲ ਤਕਾਵੇਂ ਦੀ ਲਗਾਓ ਐਡੀ ਐਡਰ ਕੇਰ ਮੇਰ ਦੀਏ ਅੱਜ ਚੰਦੀ ਵੀਡੀਓ ਤੁਹਾਡੀ ਜਿਆ ਕੰਮ ਉਹ ਬਾਦ ਪਿੰਡ ਖਾਨਪੁਰ ਪਿੰਡ ਤੇ ਮਿਲਣਾ ਨਹੀਂ ਬੰਦੇ ਦੀਰ ਕੋਈ ਸ਼ਾਹ ਦਰਬਾਰ ਦਾ ਨਾਮ ਹੈ ਕਿੰਨੇ ਦਿਨਾਂ ਨੂੰ ਚੱਲੇਗਾ ਇਹ ਠਾਈ ਘਰ ਹੋ ਗਿਆ ਨੁਰਾਜ਼ਾ ਤੇ ਆਪਣਾ ਮਿਲ ਜਾਓ ਤੇ ਜੇ ਸਮਾਂ ਨਹੀਂ ਪਾਉਂਦੇ ਤੇ ਜੁਆਇੰਟ ਏ ਇਧਰ ਆਜਾ ਮਾਹੂ ਵਾਲਦੇ ਆ ਦੇਦਾ ਯਾਰ ਦਾ ਹੈ ਤੰਗ ਜੇ ਤੰਗ ਆਇਆ ਤੂੰ ਬੋਲ ਕੇ ਚੱਲ ਪਰਪਾਨ ਦੇ ਲੰਗਰ ਪਾਣੀ ਦਾ ਅੱਜ ਦਾ ਠੰਡੇ ਹੋਏ ਆ ਜੀ ਆਈਸਕ੍ਰੀਮ ਨਹੀਂ ਹੋਈ ਠੰਡੇ ਦਾ ਗੀਲੇ ਹੋਰ ਜਿਦਾ ਲੰਗਰ ਘਰੋਂ ਸੇਤੋਂ ਚੱਲਦਾ ਨਹੀਂ ਕਹਿੰਦਾ ਕਿ ਨਾ ਹੋਣਾ ਐ ਨਰਾਇਣ ਦੇ ਬਾਅਦ ਦੇ ਕੇ ਸੰਤ ਕਹਿੰਦੇ ਇਹ ਜੀ ਆਉਂਦੇ ਉਹ ਜਿੰਦਾ ਸੁਖਾ ਹੁੰਦੇ ਸਾਰੇ ਨਾਮ ਗ੍ਰਾਮਜਾਂ ਆਸਾ ਦਿੰਦੀ ਫਿਰ ਜੇ ਕੋਈ ਹੋਰ ਆਉਂਦੀ ਆ ਦੇ ਤੁਹਾਨੂੰ ਕੋਈ ਗ੍ਰਾਮ ਦੀ ਵਸਤਾ ਹੱਟ ਜਿੱਦਾਂ ਇੱਥੇ ਰਹ ਜਾਂਦੇ ਆ ਘਰ ਲਾਗੇ ਹੈਗੇ ਉੱਥੇ ਹੀ ਰਹਿੰਦੇ ਪਰਿਵਾਰ ਤੌਰ ਤੇ ਜਿੱਦਾਂਾਰੇ ਰਹੇ ਨੇ ਇਦਾਂ ਉਹ ਜਿਹੜੀ ਜਗ੍ਹਾ ਦਾ ਹੈ ਨਾ ਮਰਾਇ ਉੱਥੇ ਆਉਂਦੀ ਆ। ਕਿਆ ਸੀ ਇਹ ਪਹਿਲਾਂ ਸਾਡੇ ਇਥੇ ਪਰਾਜ ਦਾ ਪ੍ਰਾਣਾ ਘੂਰਦਾ ਸੀ ਬਹੁਤ ਜ਼ਿਆਦਾ। ਇਹ ਤਾਂ ਤੌਰ ਹੀ ਖਾਲੀ ਪਿਆ ਹੁੰਦਾ ਏ। ਇਹਦਾ ਪਹਿਲਾਂ ਹੌਲੀ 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 ਜਦੋਂ ਅਗੇ ਮਹਾਜ ਦਾ ਚਰਾਗ ਕਰਨਾ ਪਈ। ਤੋ ਅਹੀਂ ਗੌਰ ਨਾਲ ਕਰਨਾ ਮੁਰਗੇ ਦਾ ਰਕਾਰ ਜੇ ਜਿਦਾ ਦੇਖਣ ਤਾਂ ਲੱਤੇ ਉਹ ਵੀ 10 10 ਹਜ਼ਾਰ ਜਨ ਇਧਾ ਘਰੇ ਟੱਪਰੇ ਜਿਦਾ 500 ਘਰ ਹੁੰਦਾ ਬੋ ਅੱਜ ਰਹਿੰਦੇ ਆ। ਨਾਲੇ ਮਾਰਨ ਲੱਭੇ। नशा न खाध विवा करणु नशे तहत रहण नशे ते नहीं नहीं जानते थोड़े हैं कले ਮੇਰਾ ਨਾਮ ਤਿਲਕਰਾਜ ਜੀ ਬਹੁਤ ਪਿੰਡ ਦੇ ਜਿੱਥੇ ਜਗਾ ਬਾਬਾ ਬੋਲੇ ਸਾਡੇ ਵਾਕੇ ਇਹਨਾਂ ਨੂੰ ਮਾਇਆ ਜਾ ਰਿਹਾ ਤਾਂ ਬਹੁਤ ਖੁਸ਼ੀ ਆ ਬਹੁਤ ਖੁਸ਼ੀ ਆ ਜੀ ਹਰ ਸਾਲ ਦੀ ਤਰ੍ਹਾਂ ਹਰਕਾਂ ਵੀ ਬਹੁਤ ਹੁੰਦਾ ਹੁੰਦਾ ਮੇਲਾ ਮਨਾਇਆ ਗਿਆ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਲੰਗਰ ਪਾਣੀ ਦੇ ਤੇ ਬਹੁਤ ਐਨਆਰਆਈਆਂ ਦਾ ਸਹਿਯੋਗ ਚੰਗਾ ਸਾਨੂੰ ਮਿਲਦਾ ਵਾ ਤੇ ਮੇਰੇ ਵੱਡੇ ਵੀਰ ਬ੍ਰਦਰ ਜੀ ਜਣ ਸਾਰੇ ਸੇਵਾ ਕਰਦੇ ਇਥੇ ਗਰਗਰੇ ਮਾਗੇ ਤਿੰਨ ਚਾਰ ਕਲਾਕਾਰ ਲੱਗੇ ਜੀ ਲੱਗ ਲੱਗੇ ਜਗਾ ਤੋਂ ਆਏ ਆ ਬਹੁਤ ਵਧੀਆ ਪ੍ਰੋਗਰਾਮ ਹੋਇਆ ਵਾ ਰਾਤ ਕਵਾਲੀਆਂ ਵੀ ਹੋਈਆਂ ਵਾ ਫਿਰ ਦਿਨ ਜਿਆਸਾਂ ਗਿਆ ਅੱਜ ਪੂਰਾ ਲੱਗਿਆ ਕਿ ਨਾ ਖਾਣ ਪੀਣੇ ਪੁਛੀ ਤੇ ਬਹੁਤ ਜਾਈ ਬੈਂਡ ਨੂੰ ਸਾਰੇ ਬੈਂਡ ਨੂੰ ਨਗਰ ਵਾਸੀ ਨੂੰ ਅਧਿਪਨ ਸਾਹਿਬ ਜੀ ਨਾਲ ਤੇ ਗੁਰੂ ਮੇਰੇ ਬੰਦੂ ਜੀ ਪੁੱਤਰੇ ਪਿਤਾ ਜੀ ਵੀ ਤੇ ਮੇਰੇ ਗੁਰੂ ਜੀ ਵੀ ਬਹੁਤ ਖੁਸ਼ੀ ਆ ਕਿ ਮੇਲਾ ਕਰਵਾਇਆ ਜਾਵੇ ਸੈਂ ਇਹ ਕਜਮਤਾਂ ਕਰਦੇ ਆਂ ਜੀ ਹਾਂਜੀ ਕੀ ਮੈਸੇਜਾਂ ਕਹਿੰਦੇ ਆਂ ਇੱਕ ਵਾਰ ਬੱਚੇ ਨੇ ਇਹਨਾ ਸੀ ਦੇਣ ਕਿ ਆਪਣਾ ਪੜਾਈ ਲਿਖਾਈ ਕਰੋ ਮਾਂ ਪਿਓ ਦਾ ਕਹਿਣਾ ਮੰਨੋ ਤੇ ਆਪਣੇ ਗੁਰੂ ਪੀਰਾਂ ਦੀ ਸੇਵਾ ਕਰੋ ਤੇ ਨਸ਼ਿਆਂ ਦੀ ਕੋਈ ਚੀਜ਼ ਨਹੀਂ ਰੱਖਿਆ ਤੇ ਆਪਣੀ ਜੋ ਵੀ ਰਕਬੂਟੀਆਂ ਲਗਾਉਣੇ ਚੁੰਦੇ ਆ ਤੇ ਕੁਦਰਤ ਨਾਲ ਪਿਆਰ ਕਰੋ ਹੋ ਸਾਚੇ ਦਰਬਾਰ ਕੀ ਜੈ ਜੈਕਾਰਾ ਦੀ ਪਰੇਸ਼ਾਨੀ ਦਾ ਬਾਪ ਜੀ ਦਾ